ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਾਡਾ ਇਸ ਵੀਡੀਓ ਦਾ ਮਕਸਦ ਕਿਸੇ ਦੀ ਮਸ਼ਹੂਰੀ ਜਾਂ ਪ੍ਰਮੋਸ਼ਨ ਕਰਨਾ ਨਹੀਂ, ਪਰ ਸਾਡੇ ਪਰਿਵਾਰ ਵਿੱਚ ਇੱਕ ਦਿਲ ਦਾ ਮਰੀਜ਼ ਹੈ, ਜਿਸ ਦੀ ਦਵਾਈ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ, ਜੋ ਕਿ ਮੌਜੂਦਾ MP ਜਿੱਤੇ ਨੇ, ਉਹਨਾਂ ਤੋਂ ਚੱਲਦੀ ਹੈ। ਇਹ ਵੀਡੀਓ 17 ਜੂਨ ਨੂੰ ਸ਼ਾਮ ਦੇ 3:30 ਵਜੇ ਰਿਕਾਰਡ ਕੀਤਾ ਜਾ ਰਿਹਾ। ਜਦੋਂ ਅਸੀਂ ਡਾਕਟਰ ਕੋਲ ਦਵਾਈ ਲੈਣ ਉਹਨਾਂ ਦੇ ਕਲੀਨਿਕ ਪਹੁੰਚੇ, ਸਾਰਾ ਕੁਝ ਪਹਿਲਾਂ ਦੀ ਤਰ੍ਹਾਂ, ਜਿਵੇਂ ਚੋਣਾਂ ਤੋਂ ਪਹਿਲਾਂ ਉਹ ਆਮ ਮਰੀਜ਼ਾਂ ਨੂੰ ਦੇਖਦੇ ਹੁੰਦੇ ਸੀ, ਤਾਂ ਹੁਣ ਵੀ ਉਹ MP ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਉਸੇ ਤਰ੍ਹਾਂ ਹੀ ਆਪਣੇ ਕਲੀਨਿਕ ਵਿੱਚ ਮਰੀਜ਼ਾਂ ਨੂੰ ਦੇਖ ਰਹੇ ਹਨ, ਜਿਨ੍ਹਾਂ ਦੀ ਡਾਕਟਰ ਗਾਂਧੀ ਦਿਲ ਦੇ ਡਾਕਟਰ ਨੇ, ਜਿਨ੍ਹਾਂ ਦੀ ਫੀਸ ਸਿਰਫ 50 ਰੁਪਏ ਪਰਚੀ 'ਤੇ ਉਹ ਮਰੀਜ਼ਾਂ ਨੂੰ ਦੇਖਦੇ ਨੇ ਅਤੇ ਗਰੀਬ ਮਰੀਜ਼ਾਂ ਨੂੰ ਉਹ ਦਵਾਈ ਵੀ ਫ੍ਰੀ ਦਿੰਦੇ ਨੇ ਅਤੇ ਉਹਨਾਂ ਦੇ ਟੈਸਟ ਵੀ ਫ੍ਰੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਸ਼ਾਮ ਦੇ 4 ਵਜੇ ਡਾਕਟਰ ਆਪਣੇ ਕਲੀਨਿਕ ਦੇ ਵਿੱਚ ਬੈਠੇ ਮਰੀਜ਼ਾਂ ਨੂੰ ਦੇਖ ਰਹੇ ਨੇ। ਇਹ ਸਵੇਰੇ 9 ਵਜੇ ਤੋਂ ਡਾਕਟਰ ਆਪਣੇ ਇੱਥੇ ਕਲੀਨਿਕ ਦੇ ਵਿੱਚ ਬੈਠ ਜਾਂਦੇ ਨੇ ਅਤੇ ਉਸ ਤੋਂ ਪਹਿਲਾਂ ਸਵੇਰੇ 7 ਤੋਂ 9 ਵਜੇ ਤੱਕ ਆਪਣੇ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਮਿਲਦੇ ਨੇ, ਸ਼ਾਮ ਨੂੰ ਫੇਰ ਆਪਣੇ ਹਲਕੇ ਦੇ ਲੋਕਾਂ ਨੂੰ ਮਿਲਦੇ ਨੇ। ਇਹ ਉਹਨਾਂ ਦਾ ਦਫ਼ਤਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਆਮ ਲੋਕਾਂ ਨੂੰ ਮਿਲਦੇ ਨੇ। ਸੋ ਪਟਿਆਲੇ ਤੋਂ ਇੱਕ ਬਹੁਤ ਵਧੀਆ ਸ਼ਖਸੀਅਤ ਨੂੰ ਤੁਸੀਂ ਜਿਤਾਇਆ। ਡਾਕਟਰ ਧਰਮਵੀਰ ਗਾਂਧੀ ਬਹੁਤ ਰੱਬ ਰੂਪੀ ਲੋਕ, ਬਹੁਤ ਹੀ ਰੱਬ ਰੂਪੀ ਇਨਸਾਨ ਨੇ। ਇਸੇ ਲਈ ਲੋਕੋ, ਅਸੀਂ ਤੁਹਾਨੂੰ ਅਪੀਲ ਕਰਦੇ ਹੁੰਦੇ ਹਾਂ ਕਿ ਕਦੇ ਵੀ ਕਿਸੇ ਪਾਰਟੀ ਦੇ ਪਿੱਛੇ ਵੋਟ ਨਾ ਪਾਇਆ ਕਰੋ, ਉਮੀਦਵਾਰ ਨੂੰ ਦੇਖ ਕੇ ਵੋਟ ਪਾਇਆ ਕਰੋ। ਡਾਕਟਰ ਧਰਮਵੀਰ ਗਾਂਧੀ ਜੋ ਕਿ ਬਹੁਤ ਹੀ ਦਰਵੇਸ਼ ਇਨਸਾਨ ਨੇ, MP ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਕੋਈ ਉਹਨਾਂ ਵਿੱਚ ਹੋਰ ਲੀਡਰਾਂ ਵਾਂਗ ਮਾਣ ਜਾਂ ਹੰਕਾਰ ਨਹੀਂ ਆਇਆ। ਉਹ ਆਮ ਆਮ ਲੋਕਾਂ ਵਾਂਗ ਹੀ ਪਹਿਲਾਂ ਵਾਂਗ ਆਪਣੇ ਮਰੀਜ਼ਾਂ ਨੂੰ ਦੇਖ ਰਹੇ ਨੇ, ਉਹਨਾਂ ਨੂੰ ਦਵਾਈ ਦੇ ਰਹੇ ਨੇ। ਹਰ ਇੱਕ ਮਰੀਜ਼ ਨੂੰ ਖਿੜੇ ਮੱਥੇ ਮਿਲਦੇ ਨੇ ਅਤੇ ਸਸਤੇ ਤੋਂ ਸਸਤਾ ਅਤੇ ਵਧੀਆ ਤੋਂ ਵਧੀਆ ਇਲਾਜ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਪਟਿਆਲੇ ਵਾਲੇ ਲੋਕਾਂ ਦਾ ਸਾਨੂੰ ਡਾਕਟਰ ਧਰਮਵੀਰ ਗਾਂਧੀ ਨੂੰ ਜਿਤਾਉਣ ਦਾ ਫੈਸਲਾ ਬਹੁਤ ਹੀ ਸਹੀ ਲੱਗਿਆ, ਜਿੱਥੇ ਉਹਨਾਂ ਨੇ ਵੱਡੇ ਵੱਡੇ ਪੁਰਾਣੇ ਥੰਮ੍ਹਾਂ ਨੂੰ ਹਰਾ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਜਿੱਤ ਦਿਵਾਈ, ਜੋ ਕਿ ਇੱਕ ਬਹੁਤ ਹੀ ਚੰਗੇ ਇਨਸਾਨ ਨੇ। ਜੇ ਵੀਡੀਓ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਸੇ ਲਈ ਅਸੀਂ ਅੱਗੇ ਵਾਸਤੇ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਹਮੇਸ਼ਾ ਚੰਗੇ ਉਮੀਦਵਾਰ ਨੂੰ ਚੁਣਿਆ ਕਰੋ, ਜਿਵੇਂ ਪਟਿਆਲੇ ਦੇ ਲੋਕਾਂ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਚੁਣਿਆ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।